ਆਪਾਂ ਪਿੰਡ ਦੇ ਹੀ ਮਤਲਬ ਹੈਗੇ ਆ ਪਤਵੰਤੇ, ਪਿੰਡ ਵਾਸਤੇ ਬੈਠੇ ਆ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਘਾਟ ਆ, ਜਿਹੜੀਆਂ ਰਹਿ ਗਈਆਂ, ਕਰਦੇ ਆ, ਗੱਲਾਂ ਬਾਤਾਂ ਕਰੋ।
ਉਹ ਸਾਨੂੰ 4-5 ਲੱਖ ਰੁਪਈਆ ਗੁਰਦੁਆਰੇ ਲਈ ਚਾਹੀਦਾ। ਹਾਂਜੀ, ਉਹਦੇ ਕੰਮ ਬਹੁਤ ਹੋਣ ਵਾਲੇ।
ਜੀ ਵੀਰ ਜੀ, ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ, ਪਿੰਡਾਂ ਦੇ ਵਿੱਚ ਕਿਸ ਤਰੀਕੇ ਦੀ ਵਿਚਾਰ ਚਰਚਾ ਜਿਹੜੀ ਕੀਤੀ?
ਹਾਂ, ਮੇਰਾ ਨਾਮ ਨਿਰਮਲ ਸਿੰਘ ਹੈ ਜੀ। ਆਪਣੀ ਜਿਹੜੀ ਆ ਪਿੰਡ ਦੀ ਸੱਥ ਬੈਠੀ ਆ ਅੱਜ, ਜਿਵੇਂ ਆਮ ਸੱਥਾਂ ਦੇ ਵਿੱਚ ਗੱਲਾਂ ਕਹਾਣੀਆਂ ਚੱਲਦੀਆਂ ਰਹਿੰਦੀਆਂ, ਉਸੇ ਤਰ੍ਹਾਂ ਵਿਚਾਰ ਵਟਾਂਦਰਾ ਜਿਹੜਾ ਹੋਇਆ। ਤੇ ਇਹਨਾਂ ਨੇ ਸਾਰੀ ਸੱਥ ਨੇ ਅੱਜ ਤੋਂ ਕੁਝ ਦਿਨ ਪਹਿਲਾਂ ਹੀ ਫੈਸਲਾ ਕੀਤਾ ਸੀਗਾ ਕਿ ਸਾਡੀ ਇਲੈਕਸ਼ਨ ਜਿਹੜੀ ਆ ਸਰਪੰਚੀ ਦੀ ਆ ਚੁੱਕੀ ਆ, ਇਸ ਕਰਕੇ ਆਪਾਂ ਕੋਈ ਨਾ ਕੋਈ ਐਸਾ ਉਮੀਦਵਾਰ ਖੜਾ ਕਰੀਏ ਜਿਹੜਾ ਕਿ ਸਾਡੀਆਂ ਉਮੀਦਾਂ ਤੇ ਖਰਾ ਉਤਰ ਸਕੇ। ਸੋ ਇਹ ਸੱਥ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਇਹ ਜਿਹੜਾ ਉਮੀਦਵਾਰ ਆ ਸਾਡਾ, ਉਹ ਸਰਦਾਰ ਨਿਰਮਲ ਸਿੰਘ ਹੋਏਗਾ ਸਰਪੰਚੀ ਦਾ, ਜਿਹਦੇ ਤੋਂ ਸਾਨੂੰ ਕੋਈ ਆਸਾਂ ਮੁਰਾਦਾਂ ਜਿਹੜੀਆਂ ਪੂਰੀਆਂ ਹੋ ਸਕਣ ਦੀ ਆਸ ਹੈ। ਸੋ ਇਹਨਾਂ ਸਾਰੀ ਸੱਥ ਨੇ ਫੈਸਲਾ ਕੀਤਾ ਤੇ ਹੁਣ ਮੈਂ ਸਰਪੰਚੀ ਦੀ ਇਲੈਕਸ਼ਨ ਲੜ ਰਿਹਾ ਹਾਂ। ਜਿੱਥੇ ਮੈਂ ਸਰਪੰਚੀ ਦੀ ਇਲੈਕਸ਼ਨ ਲੜ ਰਿਹਾ ਹਾਂ, ਉੱਥੇ ਜਿਹੜਾ ਮੇਰਾ ਪਿਛੋਕੜ ਹੈ, ਉਹ ਆਜ਼ਾਦੀਆਂ ਘੁਲਾਟੀਆਂ ਦੇ ਨਾਲ ਬਹੁਤ ਨੇੜਤਾ ਉਹਦੀ, ਕਿਉਂਕਿ ਸਾਡੇ ਵੱਡੇ ਮਹਾਂਪੁਰਖਾਂ ਨੇ ਇਹ ਆਜ਼ਾਦੀ ਘੁਲਾਟੀਆਂ ਦੇ ਵਿੱਚ ਬਹੁਤ ਜ਼ਿਆਦਾ ਸਾਥ ਦਿੱਤਾ, ਜਿਹਦੀਆਂ ਕਿ ਸਾਡੇ ਘਰ ਵਿੱਚ ਦੋ ਪੈਨਸ਼ਨਾਂ ਵੀ ਆ ਰਹੀਆਂ ਸਨ। ਹੁਣ ਵੀ ਅੱਗੋਂ ਵੀ ਮੈਂ ਉਹਨਾਂ ਹੀ ਚੀਜ਼ਾਂ ਨੂੰ ਮੁੱਖ ਰੱਖਦਾ ਹਾਂ, ਜਿਹੜੇ ਆਪਣੇ ਵੱਡ ਵਡੇਰਿਆਂ ਦੀਆਂ, ਮਹਾਂਪੁਰਖਾਂ ਦੀਆਂ ਕੁਰਬਾਨੀਆਂ, ਸ਼ਹੀਦੀਆਂ ਜਾਂ ਯਾਦਗਾਰਾਂ, ਉਹਨਾਂ ਨੂੰ ਮੁੱਖ ਰੱਖਦਿਆਂ ਹੋਏ ਇਹ ਮੈਂ ਪ੍ਰਣ ਕਰਦਾ ਹਾਂ ਆਪਣੇ ਪਿੰਡ ਦੇ ਵਸਨੀਕਾਂ ਦੇ ਨਾਲ, ਜਿਨ੍ਹਾਂ ਨੇ ਮੇਰੇ ਸਿਰ ਦੇ ਉੱਪਰ ਹੱਥ ਧਰਿਆ, ਕਿ ਮੈਂ ਉਹਨਾਂ ਤੋਂ ਵੀ ਵੱਧ ਇਹਨਾਂ ਨੂੰ, ਨਗਰ ਵਾਲਿਆਂ ਨੂੰ ਕੁਝ ਕਰਕੇ ਵਿਖਾਵਾਂ, ਤਾਂ ਕਿ ਜਿਹੜਾ ਸਾਡੇ ਵੱਡ ਵਡੇਰਿਆਂ ਦਾ ਔਰ ਨਗਰ ਦੀ ਸ਼ਾਨ ਆ, ਉਹ ਵੱਧ ਸਕੇ।
ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦੱਸੀਆਂ ਨੇ ਪਿੰਡ ਵਾਲੀਆਂ, ਜਿਨ੍ਹਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ?
ਜੀ ਹਾਂ, ਸਭ ਤੋਂ ਪਹਿਲਾਂ ਮੈਨੂੰ ਮੇਰੇ ਨੌਜਵਾਨ ਵੀਰਾਂ ਨੇ ਇਹ ਕਿਹਾ ਹੈ ਕਿ ਸਾਨੂੰ ਜਿਹੜੀ ਆ ਗਰਾਊਂਡ ਆ, ਸਟੇਡੀਅਮ ਆ, ਉਹ ਤਿਆਰ ਕਰਕੇ ਦਿੱਤਾ ਜਾਵੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਨਸ਼ਿਆਂ ਵੱਲ ਧੱਸਦੀ ਜਾ ਰਹੀ ਹੈ। ਸੋ ਉਹਨਾਂ ਦਾ ਵਿਚਾਰ ਹੈ ਕਿ ਜੇਕਰ ਤੁਸੀਂ ਆਪਣਾ ਸਰਪੰਚ ਬਣਦੇ ਹੋ ਤਾਂ ਸਭ ਤੋਂ ਪਹਿਲੀ ਮੰਗ ਜਿਹੜੀ ਹੈ ਸਾਡੀ ਇਹ ਪੂਰੀ ਕੀਤੀ ਜਾ ਸਕੇ, ਤਾਂ ਕਿ ਅਸੀਂ ਵੀ ਤੁਹਾਡਾ ਸਾਥ ਦੇ ਕੇ ਤੇ ਜਿਹੜੇ ਸਾਡੇ ਨੌਜਵਾਨ ਵੀਰ ਨੇ ਉਹਨਾਂ ਨੂੰ ਨਸ਼ਿਆਂ ਦੀ ਲਤ ਦੇ ਵਿੱਚੋਂ ਬਚਾ ਸਕੀਏ। ਸਭ ਤੋਂ ਪ੍ਰਾਇਓਰਟੀ ਜਿਹੜੀ ਆ ਉਹ ਸਟੇਡੀਅਮ ਦੀ ਹੋਏਗੀ। ਉਸ ਤੋਂ ਬਾਅਦ ਜਿਹੜਾ ਮੇਰਾ ਆਪਣਾ ਵਿਚਾਰ ਆ ਕਿ ਜਿੱਥੇ ਸਟੇਡੀਅਮ ਹੋਣਾ ਚਾਹੀਦਾ, ਉੱਥੇ ਨਾਲ ਦੀ ਨਾਲ ਲਾਇਬ੍ਰੇਰੀ ਵੀ ਸਾਡੇ ਨਗਰ ਦੇ ਵਿੱਚ ਨਹੀਂ ਹੈਗੀ, ਤਾਂ ਕਿ ਜਿੱਥੇ ਸਾਡੇ ਨੌਜਵਾਨ ਵੀਰ ਗੇਮਾਂ ਨਾਲ ਜੁੜਨਗੇ, ਉੱਥੇ ਉਹ ਕਿਤਾਬਾਂ ਨਾਲ ਜੁੜ ਕੇ ਆਪਣੇ ਇਤਿਹਾਸ ਨੂੰ ਜਾਣ ਸਕਣਗੇ, ਸਾਡੇ ਵਡੇਰਿਆਂ ਦਾ ਇਤਿਹਾਸ ਕੀ ਹੈ। ਸੋ ਮੇਰੀ ਇਹ ਵੀ ਕੋਸ਼ਿਸ਼, ਮੇਰਾ ਇਹ ਵਾਅਦਾ ਨਹੀਂ ਹੈ, ਲੇਕਿਨ ਕੋਸ਼ਿਸ਼ ਜ਼ਰੂਰ ਹੋਏਗੀ ਕਿ ਮੈਂ ਆਪਣੇ ਨਗਰ ਦੇ ਵਿੱਚ ਇੱਕ ਲਾਇਬ੍ਰੇਰੀ ਜਿਹੜੀ ਆ ਉਹ ਵੀ ਸਥਾਪਿਤ ਕਰ ਸਕਾਂ।
ਉਸ ਤੋਂ ਬਾਅਦ ਜਿਵੇਂ ਕਿ ਸਾਡੇ ਪਾਣੀ ਦਾ ਵਿਕਾਸ ਨਹੀਂ ਹੈ, ਗਲੀਆਂ ਨਾਲੀਆਂ ਦਾ ਕੰਮ ਕਾਫੀ ਹੋਣ ਵਾਲਾ ਹੈ, ਛੱਪੜਾਂ ਦਾ ਕੰਮ ਹੋਣ ਵਾਲਾ ਹੈ, ਸਕੂਲ ਜਿਹੜਾ ਉਹ ਸਾਡਾ ਬਹੁਤ ਵਧੀਆ ਬਣ ਚੁੱਕਾ ਹੈ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਮੱਦੇਨਜ਼ਰ ਰੱਖ ਕੇ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਜਿੰਨਾ ਵੀ ਜਲਦੀ ਹੋ ਸਕੇ, ਜੋ ਸਾਡੇ ਸਮੇਂ ਦੇ ਸਰਕਾਰ ਹੈ, ਸਾਡੇ ਕੈਬਨਿਟ ਮੰਤਰੀ ਨੇ ਸਰਦਾਰ ਗੁਰਦੀਪ ਸਿੰਘ ਜੀ ਧਾਲੀਵਾਲ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਆਪਾਂ ਜਿਹੜਾ ਹੈ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਨਗਰ ਨੂੰ ਗ੍ਰਾਂਟ ਲਿਆ ਕੇ ਵੱਧ ਤੋਂ ਵੱਧ ਜਿਹੜਾ ਵਾ ਖੁਸ਼ਹਾਲ ਬਣਾਇਆ ਜਾ ਸਕੇ।
ਬਜ਼ੁਰਗੋ, ਕੀ ਨਾਂ ਹੈ, ਕਿਹੜਾ ਪਿੰਡ ਹੈ?
ਜਥੇਦਾਰ ਓਂਕਾਰ ਸਿੰਘ, ਮੱਤੇ ਨੰਗਲ, ਪਿੰਡ ਮੱਤੇ ਨੰਗਲ।
ਕੀ ਕਹਿਣਾ ਚਾਹੁੰਦੇ ਹੋ? ਪੰਚਾਇਤੀ ਚੋਣਾਂ ਆ ਗਈਆਂ ਵਾ, ਸਿਆਸੀ ਸਰਗਰਮੀਆਂ ਵੀ ਸ਼ੁਰੂ ਹੋ ਗਈਆਂ, ਕਿਸ ਤਰੀਕੇ ਦੀ ਗੱਲਬਾਤ ਚੱਲ ਰਹੀ ਹੈ ਤੇ ਪਿੰਡ ਦੇ ਵਿਕਾਸ ਵਾਸਤੇ ਕੀ ਕੀ ਵਿਚਾਰਾਂ?
ਪਿੰਡ ਵਿੱਚ ਇਕੱਠ ਕੀਤਾ ਗਿਆ। ਵਿਚਾਰਾਂ ਤਾਂ ਰੋਜ਼ ਹੁੰਦੀਆਂ ਦਿਨ ਰਾਤ, ਪਰ ਅਸੀਂ ਚਾਹੁੰਦੇ ਸਾਂ ਕਿ ਸਰਬਸੰਮਤ ਹੋ ਜਾਏ। ਕੋਸ਼ਿਸ਼ ਕੀਤੀ ਪਰ ਹੋ ਨਹੀਂ ਸਕੀ। ਹੁਣ ਵੀ ਮੈਂ ਬੇਨਤੀ ਕਰਦਾ ਵੀ ਅਜੇ ਵੀ ਦਿਨ ਹੈਗੇ ਨੇ, ਇਹ ਤੇ ਮੌਕੇ ਦੇ ਮੌਕੇ ਤੇ ਜਾ ਕੇ ਏਕਤਾ ਹੋ ਸਕਦੀ ਆ ਤੇ ਪਿੰਡ ਦੀ ਤਰੱਕੀ ਲਈ, ਪਿੰਡ ਦਾ ਜਿੱਥੇ ਕੋਈ ਪਿੰਡ ਨੂੰ ਜਾਣਦਾ ਨਹੀਂ ਸੀ, ਅੱਜ ਹਿੰਦੁਸਤਾਨ ਨਹੀਂ, ਵਰਲਡ ਵਿੱਚ ਲੋਕਾਂ ਨੂੰ ਪਤਾ ਵੀ ਮੱਤੇ ਨੰਗਲ ਪਿੰਡ ਕੋਈ ਹੈਗਾ ਵਾ। ਇਸ ਕਰਕੇ ਮੈਂ ਚਾਹੁੰਦਾ ਕਿ ਪਿੰਡ ਦਾ ਕੋਈ ਨਾ ਕੋਈ ਇਹੋ ਜਿਹਾ ਪ੍ਰੋਗਰਾਮ ਬਣ ਜਾਏ ਕਿ ਪਿੰਡ ਦਾ ਜਿਹੜਾ ਨਾਂ ਬਦਨਾਮ ਹੋਵੇ, ਬਲਕਿ ਪਿੰਡ ਦੀ ਸੋਭਾ ਹੋਵੇ। ਇਹ ਚਾਹੁੰਦੇ ਹਾਂ।
ਕੀ ਕੀ ਵਿਕਾਸ ਹੋਣੇ ਚਾਹੀਦੇ ਪਿੰਡ ਦੇ ਵਿੱਚ?
ਵਿਕਾਸ ਤੇ ਸਭ ਤੋਂ ਪਹਿਲਾਂ ਤੇ ਇਹ ਹੈ ਕਿ ਪਿੰਡ ਨੂੰ ਬਚਾਉਣ ਲਈ ਗੇਮਾਂ ਵੱਲ, ਖੇਡਾਂ ਵੱਲ ਧਿਆਨ ਦਿੱਤਾ ਜਾਵੇ, ਜਿਹਦੇ ਲਈ ਮੈਂ ਪੁਰਜ਼ੋਰ ਕੋਸ਼ਿਸ਼ ਕਰਾਂਗਾ ਤੇ ਪੰਚਾਇਤ ਨੂੰ ਵੀ ਆਖਾਂਗਾ ਤੇ ਨਾਲ ਦੀ ਨਾਲ ਪਿੰਡ ਵਾਲਿਆਂ ਨੂੰ ਵੀ ਆਖਾਂਗੇ, ਸਾਰੇ ਨੌਜਵਾਨਾਂ ਨੂੰ, ਭਾਵੇਂ ਉਹ ਸਾਰੇ ਮੈਨੂੰ ਮਿਲ ਕੇ ਗਏ ਨੇ, ਇੱਥੇ ਵੀ ਹੈਗੇ ਨੇ ਕੁਝ ਮੁੰਡੇ ਝੋਨੇ ਦੀ ਹੋਣ ਕਰਕੇ, ਵਢਾਈ ਕਰਕੇ ਕੰਮਾਂ ਨੂੰ ਲੱਗੇ ਨੇ, ਪਰ ਫਿਰ ਵੀ ਕੁਝ ਕੇ ਮੰਡੀਆਂ ਨੂੰ ਭੱਜ ਗਏ ਨੇ। ਉਹ ਚਾਹੁੰਦੇ ਨੇ ਵੀ ਇੱਥੇ ਅਸੀਂ ਨਸ਼ਾ ਹਟਾ ਕੇ ਤੇ ਲੋਕਾਂ ਨੂੰ ਗੇਮਾਂ ਲਾਈਏ। ਇਹ ਸਭ ਤੋਂ ਵੱਡੀ ਪਹਿਲ। ਨੰਬਰ 2 ਦੇ ਉੱਤੇ ਬੱਚਿਆਂ ਲਈ ਕੋਈ ਇਹੋ ਜਿਹਾ ਸਿਲਾਈ ਸੈਂਟਰ, ਜਿਹੜਾ ਕਿ ਮੈਂ ਪਹਿਲੋਂ ਚਲਾਉਂਦਾ ਵੀ ਰਿਹਾ ਇਸ ਪਿੰਡ ਵਿੱਚ ਜਦੋਂ ਮੈਂ ਸਰਪੰਚ ਹੁੰਦਾ ਸਾਂ, ਕਿਉਂਕਿ ਮੈਂ ਆਪਣੀ ਗੇਮ ਸਰਪੰਚੀ ਤੋਂ ਸ਼ੁਰੂ ਕੀਤੀ ਸੀ। ਸਰਪੰਚ ਤੋਂ ਲੈ ਕੇ ਐਕਟਿਵ ਪ੍ਰਧਾਨ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦਾ ਜਨਰਲ ਸੈਕਟਰੀ ਰਿਹਾ। ਪਰ ਇਹ ਪਿੰਡ ਦੀ ਚੋਣ ਪਾਰਟੀ ਲੈਵਲ ਤੇ ਨਹੀਂ, ਪਿੰਡ ਲੈਵਲ ਤੇ ਆ। ਸਰਪੰਚ ਪਿੰਡ ਦਾ ਹੁੰਦਾ, ਨਾ ਕਿ ਕਿਸੇ ਪਾਰਟੀ ਦਾ ਹੁੰਦਾ। ਪਾਰਟੀ ਬਾਜੀ ਹਟਾਉਣਾ ਚਾਹੁੰਦਾ ਮੈਂ, ਤੇ ਨਾ ਮੈਂ ਕਦੀ ਹੋਣ ਦਿੱਤੀ ਅਜੇ ਤੱਕ। ਜਿੰਨਾ ਚਿਰ ਵੀ ਰਿਹਾ ਮੈਂ ਸਰਪੰਚ ਦੇ ਤੌਰ ਤੇ ਵੀ, ਭਾਵੇਂ ਆਪਣਾ ਕਿਸੇ ਵੀ ਡਿਊਟੀ ਤੇ ਰਿਹਾ, ਕਿਸੇ ਵੀ ਸੇਵਾ 'ਚ ਰਿਹਾ, ਪਿੰਡ ਵਿੱਚ ਪੁਲਿਸ ਵੀ ਨਹੀਂ ਵੜਨ ਦਿੱਤੀ, ਪਿੰਡ ਵਿੱਚ ਤਕਾਵੀ ਵਾਲੇ ਵੀ ਨਹੀਂ ਵੜਨ ਦਿੱਤੇ, ਪਿੰਡ ਵਿੱਚ ਕੋਈ ਲੜਾਈ ਵੀ ਨਹੀਂ ਹੋਣ ਦਿੱਤੀ। ਇਹ ਮੇਰੇ ਪਿੰਡ ਨੂੰ ਇੱਕ ਸੋਭਾ ਜਾਂਦੀ ਆ ਕਿ ਪਿੰਡ ਵਾਲੇ ਮੇਰੀ ਮਿੰਨਤ ਮੰਨ ਕੇ, ਮੇਰੀ ਬੇਨਤੀ ਮੰਨ ਕੇ ਤੇ ਸਾਰੇ ਦੇ ਸਾਰੇ, ਕੋਈ ਝਗੜਾ ਨਹੀਂ ਕਿਸੇ ਕਿਸਮ ਦਾ। ਅੱਜ ਵੀ ਪਿੰਡ ਸਾਰਾ ਇਕੱਠਾ। ਪਰ ਕੁਝ ਨਿੱਜੀ, ਕੁਝ ਥੋੜ੍ਹੇ ਜਿਹੇ ਕਾਰਨ ਹੁੰਦੇ ਨੇ ਜਿਨ੍ਹਾਂ ਕਰਕੇ ਲੋਕ ਚਾਹੁੰਦੇ ਹੁੰਦੇ ਨੇ ਕਿ ਮੈਂ ਹੀ ਹੋਵਾਂ, ਮੈਂ ਹੀ ਹੋਵਾਂ। ਇਸ ਕਰਕੇ ਕੁਝ ਮੇਰਾ ਸਰੀਰ ਵੀ ਬੁਢਾਪੇ 'ਚ ਹੋਣ ਕਰਕੇ ਮੈਂ ਇੰਨਾ ਸਟਰਗਲ ਨਹੀਂ ਕਰ ਸਕਦਾ। ਤੇ ਹਰ ਇੱਕ ਨੂੰ ਜਾ ਕੇ ਧੌਣੋਂ ਫੜ ਕੇ, ਕਦੀ ਇਹ ਹੀ ਵਕਤ ਸੀ, ਧੌਣ ਫੜ ਕੇ ਤੇ ਨਹੀਂ ਕਾਕਾ ਆਹ ਨਹੀਂ ਆਹ ਕਰਨਾ, ਭਰਾ ਆਹ ਕਰਨਾ, ਚਾਚਾ ਤਾਇਆ ਆਹ ਕਰਨਾ, ਲੋਕ ਮੰਨ ਜਾਂਦੇ ਰਹੇ। ਪਰ ਮੇਰੇ ਕੋਲ ਹੁਣ ਸਰੀਰਕ ਤੌਰ ਤੇ ਮੈਂ ਇੰਨਾ ਨਹੀਂ ਕਰ ਸਕਦਾ। ਇਸ
ਹਾਂਜੀ, ਕੀ ਨਾਮ ਜੀ ਤੁਹਾਡਾ?
ਨਵਦੀਪ ਕੌਰ ਹੈ।
ਕੀ ਕਹਿਣਾ ਚਾਹੁੰਦੇ ਹੋ, ਪੰਚਾਇਤੀ ਚੋਣਾਂ ਨੇ, ਕੀ ਕੀ ਹੋਣਾ ਚਾਹੀਦਾ ਪਿੰਡ ਦੇ ਵਿੱਚ, ਕਿਸ ਤਰੀਕੇ ਦੀ ਚਰਚਾ ਕਰ ਰਹੇ ਹੋ?
ਸਾਡੇ ਪਿੰਡ ਡਿਸਪੈਂਸਰੀ ਵੀ ਨਹੀਂ ਹੈਗੀ, ਸਾਨੂੰ ਗੋਹਾ ਨੰਗਲ ਜਾਣਾ ਪੈਂਦਾ ਹੈ। ਇੱਕ ਸਾਡਾ ਸਕੂਲ ਹੈਗਾ ਪ੍ਰਾਇਮਰੀ, ਉਹ ਵੀ ਸਾਡੇ ਬੱਚਿਆਂ ਨੂੰ ਸੁਧਾਰ ਜਾਣਾ ਪੈਂਦਾ ਸਕੂਲ। ਸਕੂਲ ਦਾ ਵੀ ਕੁਛ ਸੋਚਿਆ ਜਾਵੇ। ਤੇ ਗਲੀਆਂ ਨਾਲੀਆਂ ਵਿਕਾਸ ਤਾਂ ਵੈਸੇ ਹੋ ਹੀ ਜਾਣਾ ਹੈ। ਇੱਕ ਸਿਲਾਈ ਸੈਂਟਰ ਖੁੱਲ੍ਹਣਾ ਚਾਹੀਦਾ ਲੜਕੀਆਂ ਵਾਸਤੇ। ਇੱਕ ਕੋਈ ਬੱਸ ਦੀ ਹੋਰ ਸਰਵਿਸ ਹੋਣੀ ਚਾਹੀਦੀ ਹੈ, ਲੜਕੀਆਂ ਨੂੰ ਆਉਣਾ ਜਾਣਾ ਅੰਮ੍ਰਿਤਸਰ ਔਖਾ ਹੋ ਜਾਂਦਾ ਹੈ।
ਪਿੰਡ 'ਚ ਸਟਰੀਟ ਲਾਈਟਾਂ ਦੀ ਵੀ ਕੋਈ ਮੰਗ ਹੈ?
ਹਾਂਜੀ, ਉਹ ਵੀ ਲੱਗਣੀਆਂ ਚਾਹੀਦੀਆਂ ਨੇ, ਮਾਹੌਲ ਅੱਜ ਕੱਲ੍ਹ ਖਰਾਬ ਨੇ, ਲਾਈਟਾਂ ਜ਼ਰੂਰ ਚਾਹੀਦੀਆਂ ਨੇ।
ਲੱਗਦਾ ਬਜ਼ੁਰਗ ਸਵੇਰੇ ਜਿਹੜਾ ਤੜਕੇ ਜਿੱਦਾਂ ਗੁਰਦੁਆਰੇ ਜਾਂਦੇ ਆ, ਸਟਰੀਟ ਲਾਈਟਾਂ ਲੱਗੀਆਂ ਹੋਣਗੀਆਂ, ਚੰਗੀ ਤਰੀਕੇ ਨਾਲ ਜਾ ਸਕਣਗੇ।
ਹਾਂਜੀ, ਉਹ।
ਕੀ ਨਾਮ ਹੈ?
ਵੀਰ ਜੀ, ਮੇਰਾ ਨਾਮ ਗੁਰਬਾਜ ਸਿੰਘ ਹੈ ਜੀ।
ਤੇ ਚੋਣਾਂ ਆਈਆਂ ਨੇ ਪੰਚਾਇਤੀ, ਕੀ ਖਾਸ ਉਮੀਦਾਂ ਨੇ ਯੂਥ ਨੂੰ ਆਪਣੇ ਪਿੰਡ ਦੇ ਸਰਪੰਚ ਤੋਂ, ਕਿਸ ਤਰੀਕੇ ਦਾ ਸਰਪੰਚ ਹੋਵੇ?
ਸੋ ਯੂਥ ਨੂੰ ਤੇ ਇਹ ਉਮੀਦਾਂ ਹੁੰਦੀਆਂ ਨੇ ਵੀ ਇੱਕ ਪਿੰਡ ਦੇ ਵਿੱਚ ਜਿਮ ਹੋ ਜੇ, ਇੱਕ ਗਰਾਊਂਡ ਸਾਡੇ ਪਿੰਡ ਹੈਗਾ, ਆਪਾਂ ਸਟੇਡੀਅਮ ਬਣਾਉਣ ਦੀ ਮੰਗ ਕਰਦੇ ਹਾਂ ਉਹਦੇ ਵਿੱਚ, ਠੀਕ ਹੈ। ਤੇ ਹੋਰ ਆਪਾਂ ਯੂਥ ਇਹੀ ਮੰਗ ਕਰਦਾ ਵੀ ਜਿਮ ਬਣ ਜੇ ਤੇ ਲਾਇਬ੍ਰੇਰੀ ਹੋ ਜੇ, ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਣ ਤੇ ਇੱਕ ਗਰਾਊਂਡ ਦੇ ਵਿੱਚ ਪਾਣੀ ਦਾ ਥੋੜਾ ਜਿਹਾ ਮਸਲਾ ਹੋ ਜੇ ਤੇ ਇੱਕ ਪਿੰਡ ਦੇ ਵਿੱਚ ਫਿਲਟਰ ਲੱਗ ਜਾਣ ਤੇ ਗਲੀਆਂ ਨਾਲੀਆਂ ਦਾ ਵਿਕਾਸ ਹੋ ਜੇ, ਕਿਉਂਕਿ ਜਦੋਂ ਬਾਰਿਸ਼ ਆਉਂਦੀ ਹੈ ਉਦੋਂ ਬਹੁਤ ਔਖਾ ਹੋ ਜਾਂਦਾ ਗਲੀਆਂ ਦੇ ਵਿੱਚੋਂ, ਕਿਉਂਕਿ ਸੀਵਰੇਜ ਵਗੈਰਾ ਕੋਈ ਪਾਈਪਲਾਈਨ ਵਗੈਰਾ ਪਿੰਡ ਦੇ ਵਿੱਚ ਹੈ ਨਹੀਂ ਆ। ਉਹ ਆਪਾਂ ਮੰਗਾਂ ਕਰਦੇ ਹਾਂ।
ਸਿਹਤ ਸਹੂਲਤਾਂ ਨੂੰ ਲੈ ਕੇ ਕੀ ਹਾਲ ਹੈ ਪਿੰਡ?
ਸਿਹਤ ਸਹੂਲਤਾਂ ਵਿੱਚ ਜੀ ਆਪਾਂ ਆਮ ਆਦਮੀ ਕਲੀਨਿਕ ਦੀ ਮੰਗ ਕਰਦੇ ਹਾਂ ਉਹਨਾਂ ਤੋਂ, ਤੇ ਇੱਕ ਸਰਕਾਰੀ ਹਸਪਤਾਲਾਂ ਦੀ ਮੰਗ ਕਰਦੇ ਹਾਂ, ਇਹ ਆਪਾਂ ਮੰਗ ਕਰਦੇ ਹਾਂ। ਹੋਰ ਸਰਪੰਚ ਸਾਹਿਬ ਸਾਡੇ ਸੂਝਵਾਨ ਨੇ, ਆਪਾਂ ਇਹੀ ਚਾਹੁੰਦੇ ਇਹਨਾਂ ਨੂੰ ਸੋਚ ਸਮਝ ਕੇ ਆਪਾਂ ਕੀਤਾ ਬਣਾਇਆ ਹੁਣ, ਤੇ ਤਾਂ ਕਰਕੇ ਆਪਾਂ ਇਹਨਾਂ ਤੋਂ ਇਹ ਚੀਜ਼ਾਂ ਦੀ ਮੰਗ ਕਰਦੇ ਹਾਂ।
ਜ਼ਿਆਦਾਤਰ ਕਿਸਾਨ ਵੱਸਦੇ ਨੇ, ਉਹ ਪਸ਼ੂ ਰੱਖੇ ਹੁੰਦੇ ਨੇ।
ਹਾਂਜੀ।
ਲੱਗਦਾ ਪਸ਼ੂਆਂ ਦਾ ਹਸਪਤਾਲ ਹੋਣਾ ਚਾਹੀਦਾ ਪਿੰਡ ਦੇ ਵਿੱਚ, ਤਾਂ ਜੋ ਲੋਕਾਂ ਨੂੰ ਬਹੁਤ ਜ਼ਿਆਦਾ ਸਹੂਲਤ ਮਿਲੇਗੀ।
ਹਾਂਜੀ, ਪਿੰਡ ਦਾ ਹੁਣ ਆਪਣੇ ਲਾਗੇ ਪਿੰਡ ਦੇ ਹੈਗਾ ਗੋਰੇ ਨੰਗਲ ਹਸਪਤਾਲ ਹੈਗਾ, ਉਹ ਸਾਡੇ ਤੋਂ ਛੋਟਾ ਪਿੰਡ ਆ। ਉਹ ਵਾਲੇ ਪਿੰਡ ਹਸਪਤਾਲ ਬਣ ਸਕਦਾ ਤੇ ਸਾਡੇ ਪਿੰਡ ਵੀ ਹੋਣਾ ਚਾਹੀਦਾ ਹੈ, ਕਿਉਂਕਿ ਸਾਡੇ ਪਿੰਡ ਦੀਆਂ ਵੋਟਾਂ ਉਹਨਾਂ ਤੋਂ ਜ਼ਿਆਦਾ ਨੇ। ਤਾਂ ਕਰਕੇ ਆਪਾਂ ਇਹ ਉਮੀਦ ਕਰਦੇ ਹਾਂ ਨਵੀਂ, ਤਾਂ ਕਰਕੇ ਆਪਾਂ ਇਹਨਾਂ ਨੂੰ ਚੁਣਿਆ ਇਸ ਟਾਈਮ। ਚੁਣਿਆ ਵੀ ਆਪਾਂ ਬਹੁਤ ਸਲਾਹਾਂ ਕਰਕੇ ਫੇਰ ਹੀ ਆਪਾਂ ਬੰਦੇ ਨੂੰ ਮਤਲਬ ਚੁਣਿਆ, ਪਕੜਾ ਕੀਤਾ।